ਅਪ੍ਰੈਲ ਵੀਹ ਸੌ ਚੌਵੀ ਚ ਗਿਆ ਸੀ ਜੀ, ਪੰਜਾਹ ਤੋਂ ਪਚਵੰਜਾ ਲੱਖ ਰੁਪਇਆ ਲੱਗਾ ਜੋ ਪਰਿਵਾਰ ਕਹਿ ਰਿਹਾ ਜੀ।
ਅੱਛਾ ਜੀ, ਤੇ ਏਜੰਟ ਕੌਣ ਸੀ?
ਏਜੰਟ ਹਰਿਆਣੇ ਦਾ ਜੀ, ਉਹਦਾ ਨਾਮ ਨਹੀਂ ਪਤਾ, ਨਾਮ ਗੁਰਜਿੰਦਰ ਸਿੰਘ ਨੂੰ ਪਤਾ।
ਤੇ ਅਹ, ਕਿੰਨੇ ਮਹੀਨੇ ਲੱਗ ਗਏ, ਕਿਹੜੇ ਕਿਹੜੇ ਦੇਸ਼ਾਂ 'ਚ ਹੋ ਕੇ ਗਏ?
ਮਹੀਨੇ ਨੂੰ ਲੱਗ ਗਏ ਜੀ, ਅੱਠ ਤੋਂ ਨੌਂ ਮਹੀਨੇ ਲੱਗ ਗਏ ਆ।
ਹੂੰ ਹੂੰ
ਜ਼ਿਆਦਾ ਜੋ ਸਾਨੂੰ ਪਤਾ, ਪਹਿਲਾਂ ਇੱਥੇ ਦਿੱਲੀ ਵੀ ਕੋਈ ਚਿਰ ਰਿਹਾ, ਫਿਰ ਬੰਬੇ ਰਿਹਾ, ਫਿਰ ਜਦ ਗਵਾਨਾ ਰਿਹਾ, ਉੱਥੋਂ ਜੰਗਲਾਂ ਦੇ ਵਿੱਚ ਰਿਹਾ, ਫਿਰ ਮੈਕਸੀਕੋ ਸੰਨੀ ਹੋ ਕੇ ਤੇ ਜਦੋਂ ਗਿਆ ਸਤਾਈ ਨੂੰ ਨਾਲ ਫੜਿਆ ਗਿਆ।
ਉੱਥੇ ਅਮਰੀਕਾ ਪਹੁੰਚ ਹੀ ਨਹੀਂ ਸਕੇ?
ਅਮਰੀਕਾ ਪਹੁੰਚ ਗਿਆ ਜੀ, ਬਾਰਡਰ ਪਟਾਪੇ ਸਿਰ ਫੜਿਆ ਗਿਆ।
ਬਾਹਰ ਟੱਪਦੇ ਸਾਰ ਫੜਿਆ ਗਿਆ। ਹੁਣ ਤੁਸੀਂ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਸਰਕਾਰ ਕੋਲੋਂ ਕਿ
ਸਰਕਾਰ ਕੋਲੋਂ ਇਹੀ ਮੰਗ ਕਰਦੇ ਆ ਵੀ ਪਰਿਵਾਰ ਦੀਆਂ ਜੋ ਜਾਇਜ਼ ਜਿਹੜਾ ਪਹਿਲੇ ਤੇ ਏਜੰਟ ਕੋਲ ਸਾਨੂੰ ਪੈਸੇ ਵਾਪਸ ਦਵਾਏ ਜਾਣ, ਤੇ ਫਿਰ ਹੋ ਸਕੇ ਤੇ ਕੋਈ ਜੇ ਛੋਟੀ ਮੋਟੀ ਨੌਕਰੀ ਸਰਕਾਰ ਦੇ ਦੇ ਤਾਂ ਧੰਨਵਾਦ।
ਪਰਿਵਾਰ ਦੇ ਹਾਲ ਕੀ ਨੇ?
ਹਾਲਾਤ ਗਰੀਬੀ ਹੈ ਜੀ। ਇੱਕ ਇੱਕ ਏਕੜ ਦੇ ਜ਼ਮੀਨ ਦਾ ਮਾਲਕ ਹੋਵੇ ਤਾਂ ਉਹ ਵੀ ਜ਼ਮੀਨ ਵਿਕ ਜੇ, ਤੇ ਅੱਗੋਂ ਤੁਸੀਂ ਹਿਸਾਬ ਲਾ ਲਓ ਹਾਲਾਤ ਕੀ ਹੋਣਗੇ ਪਰਿਵਾਰ ਦੇ।
ਪਰਿਵਾਰ 'ਚ ਹੋਰ ਕੌਣ ਕੌਣ ਹੈ?
ਪਰਿਵਾਰ ਦੀ ਪਰਿਵਾਰ 'ਚ ਦੋ ਅਨਮੈਰਿਡ ਭੈਣਾਂ ਜੀ, ਵਿਧਵਾ ਮਾਂ ਹੈ।
ਤੇ ਅਹ, ਮਕਾਨ ਤੇ ਵੀ ਕਰਜ਼ ਲਿਆ?
ਹਾਂਜੀ, ਹਾਂਜੀ, ਮਕਾਨ ਦਾ ਇੱਥੇ ਗਿਰਵੀ ਕੀਤਾ ਆ।
ਕਰਜ਼ਾ ਵੀ ਲਿਆ ਹੋਵੇਗਾ? ਤੇ ਕੀ ਤੁਹਾਨੂੰ ਲੱਗਦਾ ਕਿ ਉਮੀਦ ਜਾਂ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਕਿ ਕਿਸ ਤਰ੍ਹਾਂ ਦੀ ਹੈਲਪ ਕਰੇ?
ਸਰਕਾਰ ਗੜੀ ਇਹੀ ਸਰਕਾਰ ਗੜੀ ਇਹੀ ਅਪੀਲ ਆ, ਇਹਨਾਂ ਦੇ ਪੈਸੇ ਵਾਪਸ ਦਵਾਏ ਜਾਣ ਤੇ ਬੱਚਾ ਜਿਹੜਾ ਬਾਹਰੋਂ ਆ ਰਿਹਾ ਇਹਦੇ ਚੰਗੇ ਭਵਿੱਖ ਵਾਸਤੇ ਡਿਪਰੈਸ਼ਨ 'ਚ ਨਾ ਚੱਲ ਜਾਵੇ, ਇਹਨੂੰ ਕੋਈ ਛੋਟੀ ਮੋਟੀ ਨੌਕਰੀ ਦਿੱਤੀ ਜਾਵੇ।
ਹੂੰ
ਇਹ ਵੀ ਅਸੀਂ ਮੰਗਦੇ ਨਹੀਂ ਕੋਈ ਵੱਡੀ, ਫੋਰਥ ਕਲਾਸ ਜਿਹੜੀ ਜਿੰਨੀ ਕੁ ਇਹਦੀ ਪੜ੍ਹਾਈ ਹੈ।
ਤੇ ਜਿਹੜੇ ਨੌਜਵਾਨ ਇਸ ਤਰ੍ਹਾਂ ਜਾਂਦੇ ਨੇ ਇੰਨੀ ਵੱਡੀ ਰਕਮ ਖਰਚ ਕਰਕੇ ਇਲੀਗਲ ਤਰੀਕੇ ਨਾਲ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੇ ਇਹੋ ਹੀ ਕਹਿਣਾ ਚਾਹੁੰਦੇ ਵੀ ਤੁਸੀਂ ਘੱਟ ਖਾ ਲਓ, ਇੱਥੇ ਰਹੋ, ਪਰਿਵਾਰ ਵੀ ਤੁਹਾਡੇ ਹੱਸਦੇ ਵਸਦੇ ਰਹਿਣ। ਆਪਾਂ ਜਦੋਂ ਜ਼ਿਆਦੇ ਜ਼ਿਆਦੇ ਦੇ ਚੱਕਰ 'ਚ ਬਾਹਰ ਜਾਂਦੇ ਆ ਤੇ ਫਿਰ ਕੰਮ ਖਰਾਬ ਹੋ ਜਾਂਦਾ।
ਹਾਂਜੀ, ਉਹਦਾ ਪੰਜਾਹ ਤੋਂ ਪਚਵੰਜਾ ਲੱਖ ਰੁਪਈਆ ਲਾ ਕੇ ਇੱਕ ਕਿੱਲਾ ਜ਼ਮੀਨ ਵੇਚਤੀ ਇਹਨੇ, ਘਰ ਉਹਨੇ ਗਿਰਵੀ ਰੱਖਤਾ, ਜੋ ਪਸ਼ੂ ਡੰਗ ਵੇਚਤੇ ਉਹ ਵੀ ਵੇਚਤੇ ਜੀ ਸਾਰੇ।
ਤੇ ਕਿੰਨੀ ਜ਼ਮੀਨ ਕਿੰਨੀ ਸੀ?
ਇੱਕੋ ਕਿੱਲਾ ਜ਼ਮੀਨ ਉਹ ਵੇਚਤੀ ਜੀ ਉਹਨੇ, ਘਰ ਵੀ ਗਿਰਵੀ ਰੱਖਤਾ ਜੀ।
ਤੇ ਹੁਣ ਕਿੰਨੇ ਗਏ ਕਦੋਂ ਸੀ ਤੇ ਕਿੰਨੇ ਮਹੀਨੇ ਰਹੇ ਉੱਥੇ?
ਉਹਨੂੰ ਅੱਠ ਮਹੀਨੇ ਜ- ਉਹ ਹੋ ਗਏ ਗਏ ਨੂੰ, ਏਜੰਟ ਨਾਲ ਗੱਲ ਹੋਈ ਵੀ ਇੱਕ ਮਹੀਨੇ 'ਚ ਇੱਕ ਨੰਬਰ 'ਚ ਪਹੁੰਚਾਵਾਂਗੇ ਉਹਨੂੰ। ਉਹ ਲਗਭਗ ਉਹਨਾਂ ਅੱਠ ਮਹੀਨੇ ਜੰਗਲਾਂ 'ਚ ਰੱਖਿਆ, ਕੁੱਟਦੇ ਮਾਰਦੇ ਰਹੇ, ਉਹਨੂੰ ਖਾਣਾ ਨਹੀਂ ਦਿੰਦੇ ਰਹੇ ਜੀ, ਤੇ ਬਹੁਤ ਤੰਗ ਕੀਤਾ ਉਹਨੂੰ। ਸਾਨੂੰ ਮੀਡੀਆ ਰਾਹੀਂ ਪਤਾ ਲੱਗਾ ਖਬਰ, ਉਹਦੀ ਲਿਸਟ ਨਾ ਆ ਗਿਆ ਵੀ ਉਹ ਵਾਪਸ ਆ ਰਿਹਾ ਜੀ।
ਤੇ ਏਜੰਟ ਕਿੱਥੋਂ ਦਾ ਸੀ?
ਹਰਿਆਣਾ ਦਾ ਏਜੰਟ ਏਜੰਟ ਜੀ।
ਤੇ ਹੁਣ ਤੁਸੀਂ ਕੀ ਕਾਰਵਾਈ ਮੰਗ ਮੰਗ ਕਰਦੇ ਹੋ?
ਹਾਂਜੀ, ਅਸੀਂ ਕਾਰਵਾਈ ਪ੍ਰਸ਼ਾਸਨ ਨੂੰ ਇੱਕ ਤਾਂ ਬੇਨਤੀ ਕਰਦੇ ਹਾਂ ਕਿ ਕਾਰਵਾਈ ਏਜੰਟ ਖਿਲਾਫ ਕਾਰਵਾਈ ਕਰਕੇ ਸਾਡੇ ਪੈਸੇ ਵਾਪਸ ਦਵਾਏ ਜਾਣ, ਸਾਰੇ ਨਹੀਂ ਤੇ ਕੁਝ ਅੱਧੇ ਦਵਾਏ ਜਾਣ। ਜੋ ਆ ਰਹੇ ਜਿਨ੍ਹਾਂ ਦਾ ਧੱਕਾ ਹੋ ਗਿਆ, ਹੁਣ ਬਿਲਕੁਲ ਨਾ ਆਮਦਨ ਦਾ ਜਰੀਆ ਖਤਮ ਹੋ ਗਿਆ ਜੀ। ਉਹਨੂੰ ਕੋਈ ਨੌਕਰੀ ਦਿੱਤੀ ਜਾਵੇ, ਕੋਈ ਛੋਟੀ ਦਿੱਤੀ ਜਾਵੇ, ਚਾਹੇ ਉਹ ਨੌਕਰੀ ਦੇ ਕੇ ਉਹਨਾਂ ਦਾ ਜੀ ਕੋਈ ਆਪਾਂ ਮਦਦ ਕੀਤੀ ਜਾਵੇ।
ਕੀ ਕਹਿਣਾ ਚਾਹੋਗੇ ਜਿਹੜੇ ਨੌਜਵਾਨ ਇੰਨੇ ਪੈਸੇ ਖਰਚ ਕੇ ਇਸ ਤਰ੍ਹਾਂ ਤੋਂ ਜਾਂਦੇ ਨੇ, ਉਹਨਾਂ ਨੂੰ ਕੀ ਕਹੋਗੇ?
ਹਾਂਜੀ, ਅਸੀਂ ਤਾਂ ਇਹੋ ਜਾਣਾ ਤੇ ਨਹੀਂ ਚਾਹੀਦਾ ਇੰਨੇ ਪੈਸੇ ਲਾ ਕੇ, ਪਰ ਇੱਕ ਦੂਜੇ ਨੂੰ ਵੇਖੋ ਵੇਖ ਚਲੇ ਜਾਂਦੇ ਆ ਜੀ। ਮਜਬੂਰੀ ਲਾ ਲਓ, ਇੱਕ ਕਿੱਲੇ ਦੀ ਆਮਦਨ ਵੀ ਕੋਈ ਨਹੀਂ, ਚਾਰ ਪ- ਜੀ ਪਰਿਵਾਰ 'ਚ ਇੱਕ ਕਿੱਲੇ ਦਾ ਕੀ ਉਹਨਾਂ ਦਾ ਹੈ ਕੋਈ ਨਹੀਂ, ਇੱਥੇ ਭਵਿੱਖ ਨਹੀਂ ਕੋਈ ਜੀ।
ਪਰਿਵਾਰ ਚ ਕੌਣ ਕੌਣ ਹੈ ਹੋਰ ਇਹਨਾਂ ਦੇ?
ਦੋ ਸਿਸਟਰ ਆ ਛੋਟੀਆਂ ਉਹਦੀਆਂ, ਉਹ ਤੋਂ ਛੋਟੀਆਂ, ਅਨਮੈਰਿਡ, ਵਿਧਵਾ ਉਹਦੀਆਂ ਮਾਤਾ ਆ ਜੀ।
ਫਾਦਰ ਸਾਹਿਬ ਡੈਥ ਹੋ ਚੁੱਕੀ ਹੈ?
ਫਾਦਰ ਸਾਹਿਬ ਡੈਥ ਹੋ ਗਈ ਆ ਜੀ।
ਹੁਣ ਜ਼ਮੀਨ ਵੀ ਵਿਕ ਗਈ ਹੈ, ਘਰ ਵੀ
ਵੇਖ ਗਿਆ ਪਸ਼ੂ ਡਾਂ ਜੀ, ਬਹੁਤ ਮਾੜੀ ਹਾਲਤ ਆ, ਬਹੁਤ ਸਦਮੇ ਵਿੱਚ ਪਰਿਵਾਰ ਜੀ। ਵੇਖੋ ਇਸ ਉਹਨਾਂ ਕੋ ਆਇਆ ਨਹੀਂ ਗਿਆ ਮਾਤਾ ਜੀ ਕੋ, ਆਪਾਂ ਉਹਦਾ ਪਰਿਵਾਰ ਲਾਗੋਂ ਹੈਗੇ ਆ ਜੀ।
ਪੰਜਾਬ ਸਰਕਾਰ ਨੂੰ ਕੀ ਕਹੋਗੇ?
ਹਾਂਜੀ, ਪਰਿਵਾਰ ਸਰਕਾਰ ਦੀ ਅਸੀਂ ਬੇਨਤੀ ਕਰਾਂਗੇ ਉਹਨਾਂ ਦਾ ਮਦਦ ਕੀਤੀ ਜਾਵੇ, ਕੋਈ ਨੌਕਰੀ ਦਿੱਤੀ ਜਾਵੇ, ਚਾਹੇ ਜਿੰਨੀ ਕੁ ਉਹਨਾਂ ਦੀ ਕੁਆਲੀਫਿਕੇਸ਼ਨ ਹੋਊਗੀ, ਜਾਂ ਕੋਈ ਏਜੰਟ ਤੇ ਕਾਰਵਾਈ ਕਰਕੇ ਜੀ ਉਹਨਾਂ ਕੋਲ ਪੈਸੇ ਵਾਪਸ ਲਏ ਜਾਣ। ਅਸੀਂ ਸਰਕਾਰ ਨੂੰ ਬੇਨਤੀ ਕਰਾਂਗੇ ਜੀ।